ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਸੁਣਾਉਣੇ ਆ ਗੱਲ। ਇੱਕ ਲੱਕੜਹਾਰਾ ਹੁੰਦਾ, ਉਹ ਜੰਗਲ ਵਿੱਚ ਜਾਂਦਾ ਗਾ ਲੱਕੜਾਂ ਵੱਢਣ, ਤੇ ਉੱਥੇ ਉਹਦੀ ਦੋਸਤੀ ਇੱਕ ਜਿਹੜੀ ਆ ਰਿੱਛ ਨਾਲ ਹੋ ਜਾਂਦੀ ਆ। ਰਿੱਛ ਨਾਲ, ਜਿਵੇਂ ਵੱਡਾ ਸੂਰ ਜਿਹਾ ਹੁੰਦਾ। ਤੇ ਬਈ ਉਹਨਾਂ ਦੇ ਬਹੁਤ ਵਧੀਆ ਜਿਹੜੀ ਆ ਦੋਸਤੀ ਹੋ ਜਾਂਦੀ ਹੈ। ਤੇ ਇੱਕ ਦਿਨ ਲੱਕੜਹਾਰਾ ਉਹ ਰਿੱਛ ਨੂੰ ਘਰੇ ਲੈ ਕੇ ਜਾਂਦਾ ਵੀ ਆ ਆ ਘਰੇ, ਕੋਈ ਸੇਵਾ ਪਾਣੀ ਕਰੀਏ ਤੇਰਾ। ਤੇ ਅੱਗੇ ਜਦੋਂ ਰਿੱਛ ਉਹਦੇ ਨਾਲ ਜਾਂਦਾ ਲੱਕੜਹਾਰੇ ਨਾਲ, ਉਹ ਘਰੇ ਜਾਂਦਾ ਲੱਕੜਹਾਰੇ ਨਾਲ, ਤੇ ਲੱਕੜਹਾਰੇ ਦੀ ਅਗਾਂਹ ਪਤਨੀ ਹੁੰਦੀ ਆ। ਉਹ ਲੱਕੜਹਾਰੇ ਨੂੰ ਕਹਿੰਦੀ ਆ ਵੀ ਇਹ ਕੌਣ ਆ, ਤੂੰ ਕਿਹਨੂੰ ਲਿਆਇਆ? ਉਹ ਕਹਿੰਦਾ ਇਹ ਮੇਰਾ ਦੋਸਤ ਆ। ਤੇ ਉਹ ਕਹਿੰਦੀ ਆ ਐਡਾ ਸੂਰਾ ਬਲਾ ਤੇਰੀ ਦੋਸਤ ਆ, ਇਹ ਕਿਵੇਂ ਦੋਸਤ ਹੋ ਸਕਦਾ ਜਾਨਵਰ ਇੱਕ? ਤੇ ਬਾਈ ਉਹ ਰਿੱਛ ਨੂੰ ਜਿਹੜਾ ਹੈਗਾ ਵੀ ਅੰਦਰੋਂ ਅੰਦਰੀ ਦੁੱਖ ਹੁੰਦਾ ਵੀ ਕਿਵੇਂ ਮੈਨੂੰ ਬੋਲ ਰਿਹਾ। ਤੇ ਉਹ ਲੱਕੜਹਾਰੇ ਦਾ ਜਿਹੜੀ ਹੁੰਦੀ ਆ ਕੁਹਾੜੀ, ਉਹ ਆਪਦੇ ਮੱਥੇ 'ਚ ਮਾਰਦਾ ਖੜਪਾੜ ਕਰਕੇ ਤੇ ਭੱਜ ਜਾਂਦਾ, ਜੰਗਲਾਂ ਵੱਲ ਨੱਸ ਜਾਂਦਾ। ਤੇ ਉਹ ਫਿਰ ਲੱਕੜਹਾਰੇ ਨੂੰ ਮਿਲਦਾ ਨਹੀਂ ਕਿੰਨੇ ਸਾਲ ਹੀ, ਕਿੰਨੇ ਸਾਲ ਹੀ ਲੱਭਦਾ ਰਹਿੰਦਾ ਉਹਨਾਂ ਨੂੰ। ਫਿਰ ਉਹ 4-5 ਸਾਲ ਬਾਅਦ ਜਿਹੜਾ ਹੈਗਾ ਜੰਗਲ 'ਚ ਜਾਂਦਾ ਗਾ ਲੱਕੜਹਾਰਾ, ਉੱਥੇ ਉਹਨੂੰ ਰਿੱਛ ਮਿਲਦਾ, ਉਹੀ ਰਿੱਛ ਮਿਲਦਾ ਉਹਨੂੰ। ਤੇ ਉਹ ਉਹਨੂੰ ਪੁੱਛਦਾ ਗਾ ਵੀ ਤੂੰ ਕਾਹਤੋਂ ਵੀ ਮੈਨੂੰ ਥਿਆਇਆ ਨਹੀਂ, ਕਿੱਥੇ ਚਲਾ ਗਿਆ ਸੀ ਤੂੰ, ਵੀ ਆਪਣੀ ਦੋਸਤੀ ਸੀ ਕਿੱਡੀ ਗਹਿਰੀ। ਉਹ ਕਹਿੰਦਾ ਆ ਵੇਖ, ਜਿਹੜਾ ਮੱਥੇ 'ਚ ਮੈਂ ਖੜਪਾੜ ਪਾਇਆ ਸੀ, ਇਹਦਾ ਕੋਈ ਨਿਸ਼ਾਨ ਦੀਂਹਦਾ ਤੈਨੂੰ? ਉਹ ਕਹਿੰਦਾ ਨਹੀਂ ਦੀਂਹਦਾ ਗਾ। ਕਹਿੰਦਾ ਵੇਖ ਲਾ, ਆਹ ਨਿਸ਼ਾਨ ਆ ਜਿਹੜਾ ਉਹ ਮਿਟ ਗਿਆ, ਐਡਾ ਵੱਡਾ ਜਿਹੜਾ ਫੱਟ ਸੀਗਾ ਮੇਰੇ ਸਿਰ 'ਚ। ਤੇ ਜਿਹੜੀ ਤੇਰੀ ਪਤਨੀ ਨੇ ਗੱਲਾਂ ਕਹੀਆਂ ਸੀਗੀਆਂ ਵੀ ਇਹ ਐਡਾ ਸੂਰਾ ਬਲਾ, ਕਹਿੰਦਾ ਉਹ ਅੱਜ ਵੀ ਮੇਰੇ ਦਿਲ 'ਚ ਜਿਹੜਾ ਦੁੱਖ ਦਿੰਦੀ ਆ, ਬਹੁਤ ਜ਼ਿਆਦਾ ਦੁੱਖ ਦਿੰਦੀ ਆ, ਤਾਂ ਕਰਕੇ ਮੈਂ ਭੱਜ ਗਿਆ ਸੀਗਾ ਵੀ ਮੁੜ ਕੇ ਕਦੇ ਮੈਂ ਇਨਸਾਨਾਂ ਵੱਲ ਜਾਵਾਂ ਹੀ ਨਾ। ਤੇ ਐਵੇਂ ਹੁੰਦਾ ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਕੀ ਪਤਾ ਤੁਹਾਡੀ ਇੱਕ ਕਹੀ ਗੱਲ ਉਹਦੀ ਸਾਰੀ ਜ਼ਿੰਦਗੀ 'ਤੇ ਅਸਰ ਕਰੇ। ਤਾਂ ਕਰਕੇ ਜਾਨਵਰ ਆ ਤਾਂ ਫਿਰ ਕੀ ਹੋਇਆ, ਉਹਦੇ 'ਚ ਕਿਹੜਾ ਇਨਸਾਨੀਅਤ ਨਹੀਂ? ਇਨਸਾਨਾਂ ਨਾਲੋਂ ਜ਼ਿਆਦਾ ਜਿਹੜੀ ਇਨਸਾਨੀਅਤ ਆ ਉਹ ਜਾਨਵਰਾਂ 'ਚ ਹੀ ਹੁੰਦੀ ਆ।